ਤੁਹਾਨੂੰ ਕੀ ਲੱਗਦਾ ਵੀ ਕਿੰਨਾ ਕੁ ਸਾਨੂੰ ਸਾਵਧਾਨ ਰਹਿਣ ਦੀ ਲੋੜ ਆ ਤੇ ਜਾਂ ਕੀ ਕਰਨ ਦੀ ਜ਼ਰੂਰਤ ਆ ਉਸ ਖਾਸ ਦਿਨ ਤੇ?
ਇੱਕ ਵੀਡੀਓ ਬਣਾ ਲੈਂਦੇ ਹੋ, ਪਿੱਛੇ ਜੋਸ਼ ਵਾਲਾ ਗੀਤ ਲਾ ਦਿੰਦੇ ਹੋ, ਤੁਸੀਂ ਕਹਿੰਦੇ ਹੋ ਫਲਾਣੇ ਨੇ ਫਲਾਨਾ ਕੁੱਟਤਾ, ਫਲਾਣੇ ਨੇ ਫਲਾਨਾ ਕੁੱਟਤਾ।
ਹੂੰ
ਉਹ ਨਾ ਦੇਖੋ ਜਿਹੜਾ ਸਾਡੀ ਕਮਿਊਨਿਟੀ ਦੇ ਵਿੱਚ ਹੈ, ਉਹ ਦੇਖੋ ਜਿਹੜਾ ਆਸਟ੍ਰੇਲੀਅਨ ਕਮਿਊਨਿਟੀ ਦੇ ਵਿੱਚ ਜਾ ਰਿਹਾ ਹੈ।
ਆ
ਜੇ ਅਸੀਂ ਬੱਚਿਆਂ ਸਾਹਮਣੇ ਆਪਦੇ ਘਰ ਦੇ ਵਿੱਚ ਵੀ ਲੜ ਪੈਂਦੇ ਨਾ, ਤਾਂ ਪੁਲਿਸ ਆ ਕੇ ਬੱਚੇ ਲਿਜਾ ਸਕਦੀ ਹੈ।
ਹੂੰ ਆ
ਪਰ ਇਹ ਬੰਦੇ ਸਾਡੇ ਬੱਚਿਆਂ ਸਾਹਮਣੇ ਕਿਰਪਾਨਾਂ ਚਲਾ ਰਹੇ ਆ, ਡੰਡੇ ਚਲਾ ਰਹੇ ਆ।
ਜਿਹੜੇ ਲੋਕ ਇਹ ਕਹਿੰਦੇ ਵੀ ਇਹ ਰੇਸਿਸਟ ਨੇ ਜੀ, ਆ ਜਿਹੜੀਆਂ ਘਟਨਾਵਾਂ, ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ, ਇਹ ਰੇਸਿਜ਼ਮ ਤੋਂ ਨਿਕਲੀਆਂ ਹੋਈਆਂ ਨੇ। ਆਪੋ ਆਪਣੇ ਅੰਦਰ ਥੋੜ੍ਹੀ ਜਿਹੀ ਝਾਤ ਮਾਰ ਕੇ ਸਾਨੂੰ ਵੇਖਣੀ ਚਾਹੀਦੀ ਵੀ ਅਸੀਂ ਕਿੱਥੇ ਕੁ ਸਟੈਂਡ ਕਰਦੇ ਹਾਂ।
ਕਦੇ ਤੁਸੀਂ ਸੋਚਿਆ ਕਿ ਗੁਰਦੁਆਰੇ ਦੇ ਸਾਹਮਣੇ ਕੁਝ ਨੇ ਗਲਤ ਬਿਆਨਬਾਜ਼ੀ ਕੀਤੀ ਹੋਵੇ, ਜਾਂ ਤੁਸੀਂ ਕਦੇ ਸੁਣਿਆਗਾ ਕਿ ਕਿਸੇ ਲੀਡਰ ਨੇ ਉੱਠ ਕੇ ਕਿਹਾ ਹੋਵੇ ਕਿ ਇੱਥੇ ਸਿੱਖ ਕੀ ਕਰਦੇ ਫਿਰਦੇ ਆ? ਪ੍ਰਾਊਡ ਵਾਲੀ ਗੱਲ ਨਹੀਂ, ਇਹ ਸ਼ੇਮ ਵਾਲੀ ਗੱਲ ਹੈ ਕਿ ਤੁਹਾਡੇ ਨਾਲ ਕੋਈ ਰਹਿ ਕੇ ਰਾਜੀ।
ਨਾ, ਬਿਲਕੁਲ।
ਉਧਰਲੇ ਪਾਸੇ ਤਿਰੰਗਾ ਚੱਕ ਕੇ, ਉਧਰਲੇ ਪਾਸੇ ਖਾਲਿਸਤਾਨ ਦਾ ਝੰਡਾ ਚੱਕ ਕੇ ਤੁਸੀਂ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਹੋ।
ਆਹ ਗੱਡੀਆਂ ਨੂੰ ਰੇਸਾਂ ਦੇ ਦੇ ਕੇ ਤੁਸੀਂ ਉਹ ਇੱਕ ਚੜਾਉਣ ਵਾਲੀ ਗੱਲ ਹੋ ਜਾਂਦੀ ਹੈ।
ਹਾਂ, ਸਾਨੂੰ ਕਾਹਲੀ ਹੁੰਦੀ ਹੈ ਬਾਹਰ ਜਾਣ ਦੀ।
ਆ ਹੂੰ
ਕਿਉਂ ਹੁੰਦੀ ਹੈ? ਕਿਉਂਕਿ ਸਾਨੂੰ ਪਤਾ ਸਾਡਾ ਸਿਸਟਮ ਸਹੀ ਨਹੀਂ, ਅਸੀਂ ਬਾਹਰ ਜਾਵਾਂਗੇ, ਬਾਹਰ ਸਿਸਟਮ ਵਧੀਆ।
ਆ ਹੂੰ ਹੂੰ
ਜੇ ਅਸੀਂ ਬਾਹਰ ਆ ਕੇ ਆਪਦਾ ਸਿਸਟਮ ਵਾਪਸ ਲਿਆਉਣਾ ਚਾਹੁੰਦੇ ਹਾਂ,
ਫਿਰ ਉਹ ਸਿਸਟਮ ਤਾਂ ਹੈਗਾ ਹੀ ਉੱਥੇ, ਉੱਥੇ ਜਾ ਕੇ ਜੋ ਮਰਜ਼ੀ ਕਰੋ, ਕੌਣ ਰੋਕਦਾ ਤੁਹਾਨੂੰ?
ਹਾਂ,
ਜਿੰਨਾ ਚਿਰ ਕੋਈ ਚੀਜ਼ ਸਿਰ ਤੋਂ ਉੱਪਰ ਹੀ ਨਹੀਂ ਨਾ ਲੰਘਦੀ, ਓਨਾ ਚਿਰ ਤੇ ਰਿਐਕਟ ਵੀ ਨਹੀਂ ਕਰਦੇ ਉਸ ਚੀਜ਼ ਨੂੰ। ਤੇ
ਆਪਣੇ ਕਰਕੇ ਦੇਖ ਲਿਓ ਜੀ ਤੁਸੀਂ।
ਬਿਲਕੁਲ, ਜਿੱਥੇ ਖਾਣੇ ਪੀਣੇ ਸਾਹ ਲੈਂਦੇ ਯਾਰ, ਜਿੱਥੇ ਸਾਨੂੰ ਸਾਰੇ ਮੌਕੇ ਮਿਲੇ ਨੇ, ਉਹਦੀ ਰਿਸਪੈਕਟ ਕਰਨੀ, ਉੱਥੋਂ ਦੇ ਰੂਲ ਰੈਗੂਲੇਸ਼ਨ ਦੀ, ਉਹਨਾਂ ਦੇ ਕਲਚਰ ਦੀ, ਹਰ ਇੱਕ ਚੀਜ਼ ਦੀ ਰਿਸਪੈਕਟ ਕਰਨੀ ਸਾਡਾ ਫਰਜ਼ ਹੈ।